ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਾਬਾ ਜੀ ਦੇ ਤਪ ਸਥਾਨ ਤੇ ਹਾਜ਼ਰੀਆਂ ਭਰ ਰਹੇ ਹਾਂ ਅਤੇ ਹਰ ਐਤਵਾਰ ਦੀ ਤਰ੍ਹਾਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ। ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਹੈ। ਅੱਜ ਦੇ ਦਿਨ ਮੱਘਰ ਸੁਦੀ ਪੰਜਵੀਂ ਨੂੰ ਸੰਨ 1675 ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਸਤਿਗੁਰਾਂ ਨੇ ਆਪਣਾ ਬਲੀਦਾਨ ਦਿੱਤਾ। ਔਰੰਗਜ਼ੇਬ ਜੋ ਇਸਲਾਮ ਦਾ ਕੱਟੜ ਬਾਦਸ਼ਾਹ ਸੀ, ਆਪਣੇ ਇਸਲਾਮ ਮਤ ਨੂੰ ਹੀ ਚੰਗਾ ਸਮਝਦਾ ਸੀ, ਦੂਸਰਿਆਂ ਮਤਾਂ ਨੂੰ ਐਵੇਂ ਪਖੰਡ ਸਮਝਦਾ ਸੀ, ਭਰਮ ਸਮਝਦਾ ਸੀ। ਇੰਨਾ ਕੱਟੜ ਸੀ, ਪਹਿਲਾਂ ਤਾਂ ਆਪਣੇ ਪਿਤਾ ਨੂੰ ਵੀ, ਆਪਣੇ ਭਰਾਵਾਂ ਨੂੰ ਵੀ ਸ਼ਹੀਦ ਕੀਤਾ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਖਤਮ ਕੀਤਾ ਕਿ ਮੇਰਾ ਰਾਜ ਨਾ ਚਲਿਆ ਜਾਵੇ। ਉਪਰੰਤ ਫਿਰ ਇੰਨਾ ਹਿੰਦੂ ਧਰਮ ਦੇ ਉੱਤੇ ਇੰਨਾ ਜ਼ੁਲਮ ਕਰਨ ਲੱਗਿਆ। ਹਿੰਦੂਆਂ ਦੇ ਜੋ ਜਨੇਊ ਹੁੰਦੇ ਆ, ਕੁਝ ਗ੍ਰਾਮ ਦੇ ਹੁੰਦੇ ਆ, ਹਲਕੇ ਜਿਹੇ ਹੁੰਦੇ ਆ, 1.25 ਮਣ ਜਨੇਊ ਲਾਹ ਕੇ ਉਹਨਾਂ ਦਾ ਧਰਮ ਛੀਨ ਕਰਕੇ ਫੇਰ ਪ੍ਰਸ਼ਾਦਾ ਛਕਦਾ ਸੀ। ਇੰਨਾ ਕੱਟੜ ਸੀ, ਆਪਣੇ ਮਤ ਦੇ ਵਿੱਚ ਕਹਿਣ ਲੱਗਾ ਜਿਹੜੇ ਹਿੰਦੂ ਆ ਇਹ ਤਾਂ ਪਖੰਡ ਕਰਦੇ ਆ, ਬੁੱਤਾਂ ਦੀ ਪੂਜਾ ਕਰਦੇ ਆ, ਟੱਲੀਆਂ ਵਜਾਉਂਦੇ ਆ, ਖੀਰ ਖਾਣ ਦੇ ਲਾਹ ਲੱਭੇ ਆ, ਇਹ ਸਾਰੇ ਨਰਕਾਂ ਨੂੰ ਜਾਣਗੇ, ਦੋਜ਼ਖ ਨੂੰ ਜਾਣਗੇ। ਇਹਨਾਂ ਨੂੰ ਸਿੱਧੇ ਰਸਤੇ ਪਾਉਣਾ, ਇਹਨਾਂ ਨੂੰ ਧਰਮ ਦੇ ਰਸਤੇ ਤੇ ਲਿਆਉਣਾ, ਮੈਂ ਇਹਨਾਂ ਨੂੰ ਬਹਿਸ਼ਤ ਵਿੱਚ, ਸੁਰਗਾਂ ਵਿੱਚ ਪਹੁੰਚਾਉਣਾ। ਇਹ ਭਰਮ ਸੀ। ਸੋ ਹਿੰਦੂ ਜਿਸ ਤਰ੍ਹਾਂ ਸਿੱਖਾਂ ਦਾ ਜੋ ਵੱਡਾ ਹੈੱਡ ਸੈਂਟਰ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ, ਇਸੇ ਤਰ੍ਹਾਂ ਹਿੰਦੂਆਂ ਦਾ ਕਸ਼ਮੀਰ ਦੇ ਵਿੱਚ ਅਮਰਨਾਥ ਮੰਦਿਰ ਹੈ ਸ਼ਿਵ ਜੀ ਦਾ। ਉੱਥੇ ਸਾਰੇ ਕਰਮ ਕਾਂਡੀ ਪੰਡਤ ਬ੍ਰਾਹਮਣ ਪਹੁੰਚ ਗਏ, ਤਪੱਸਿਆ ਕਰਦੇ ਆ, ਸ਼ਿਵ ਜੀ ਅੱਗੇ ਬੇਨਤੀਆਂ ਕਰਦੇ ਆ, ਅਰਦਾਸਾਂ ਕਰਦੇ ਆ, ਪ੍ਰਗਟ ਹੋਵੋ, ਸਾਡਾ ਧਰਮ ਬਚਾਓ। ਜਦੋਂ ਕੋਈ ਦਿਨ ਲੰਘੇ, ਕੁਝ ਵੀ ਨਾ ਕੁਝ ਬਣਿਆ, ਫਿਰ ਉੱਥੇ ਇੱਕ ਪੱਤਰਕਾ ਮਿਲੀ ਜਿਸ ਦੇ ਉੱਤੇ ਲਿਖਿਆ ਸੀ ਤੁਹਾਡਾ ਧਰਮ ਸਿੱਖਾਂ ਦੇ ਜਿਹੜੇ ਨੌਵੇਂ ਗੁਰੂ ਆ ਉਹ ਬਚਾ ਸਕਦੇ ਆ। 500 ਪੰਡਤ ਕਸ਼ਮੀਰ ਤੋਂ ਫਿਰ ਆਏ, ਅਨੰਦਪੁਰ ਸਾਹਿਬ ਆਏ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਅੱਗੇ ਅਰਜ਼ੋਈਆਂ ਕੀਤੀਆਂ, ਬੇਨਤੀਆਂ ਕੀਤੀਆਂ। ਸਤਿਗੁਰੂ ਸੋਚ ਰਹੇ ਆ, 10ਵੇਂ ਪਾਤਸ਼ਾਹ ਕੇ ਕੋਲੇ ਖੜ ਗਏ, ਕਹਿਣ ਲੱਗੇ ਪਿਤਾ ਜੀ ਕੀ ਗੱਲ ਇੰਨੇ ਸੋਚਾਂ 'ਚ? ਕਹਿੰਦੇ ਇਹ ਹਿੰਦੂ ਆਏ ਨੇ ਬ੍ਰਾਹਮਣ, ਇਹਨਾਂ ਦਾ ਔਰੰਗਜ਼ੇਬ ਧਰਮ ਛੀਨ ਕਰ ਰਿਹਾ, ਪਰਿਵਰਤਨ ਕਰ ਰਿਹਾ ਹੈ, ਮੁਸਲਮਾਨ ਜ਼ਬਰਦਸਤੀ ਬਣਾ ਰਿਹਾ ਹੈ, ਇਹ ਆਸਰਾ ਤੱਕ ਕੇ ਆਏ ਆ, ਫਿਰ ਕਿਵੇਂ ਹੋਏਗਾ ਜੀ? ਕਹਿੰਦੇ ਜੀ ਜੇ ਕੋਈ ਪੂਰਨ ਮਹਾਂਪੁਰਖ ਆਪਣਾ ਬਲੀਦਾਨ ਦੇਵੇ ਤੇ ਤਾਂ ਇਹਨਾਂ ਦਾ ਧਰਮ ਬਚ ਸਕਦਾ। ਕਹਿਣ ਲੱਗੇ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋ ਸਕਦਾ? ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਡਤਾਂ ਨੂੰ ਕਹਿ ਦਿੱਤਾ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ, ਜੇ ਸਾਡੇ ਇੱਕੋ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮੁਸਲਮਾਨ ਕਰ ਲਓਗੇ, ਅਸੀਂ ਆਪਣੇ ਆਪ ਹੀ ਹੋ ਜਾਵਾਂਗੇ। ਚਲੇ ਗਏ, ਜਾ ਕੇ ਸੁਨੇਹਾ ਪਹੁੰਚਾ ਦਿੱਤਾ। ਔਰੰਗਜ਼ੇਬ ਨੇ ਆਪਣੇ ਕਰਮਚਾਰੀ, ਆਪਣੇ ਮੁਲਾਜ਼ਮ ਭੇਜੇ, ਗ੍ਰਿਫਤਾਰ ਕਰਕੇ ਲਿਆਓ। ਜਦੋਂ ਸਤਿਗੁਰਾਂ ਦੇ ਦਰਸ਼ਨ ਕੀਤੇ ਤਾਂ ਨਿਹਾਲ ਹੋ ਗਏ। ਬੇਨਤੀ ਕੀਤੀ ਕਿ ਅਸੀਂ ਜੀ ਤੁਹਾਨੂੰ ਫੜ ਤਾਂ ਨਹੀਂ, ਗ੍ਰਿਫਤਾਰ ਤਾਂ ਨਹੀਂ ਕਰ ਸਕਦੇ, ਪਰ ਆਹ ਬਾਦਸ਼ਾਹ ਦਾ ਹੁਕਮ ਹੈ, ਆਪ ਕਿਰਪਾ ਕਰਕੇ ਚੱਲੋ, ਬਾਦਸ਼ਾਹ ਦੇ ਉੱਥੇ ਹਾਜ਼ਰ ਹੋ ਕੇ ਜੋ ਆਪਣੇ ਵਿਚਾਰ ਰੱਖੋ। ਸ੍ਰੀ ਗੁਰੂ ਤੇਗ ਬਹਾਦਰ ਇਸ ਤਰ੍ਹਾਂ ਫਿਰ ਤੁਰ ਪਏ, ਸੰਗਤਾਂ ਨੂੰ ਤਾਰਦੇ ਤਾਰਦੇ ਦਿੱਲੀ ਪਹੁੰਚੇ। ਉੱਥੇ ਕਚਹਿਰੀ ਦੇ ਵਿੱਚ ਬੁਲਾਇਆ ਸਤਿਗੁਰਾਂ ਨੂੰ, ਚੰਦਨ ਚੌਕੀ ਤੇ ਬਿਠਾਇਆ ਅਤੇ ਪੁੱਛਣ ਲੱਗਿਆ ਕਿ ਤੁਸੀਂ ਜਿਹੜੇ ਹਿੰਦੂਆਂ ਨੂੰ ਲਿਖ ਕੇ ਦਿੱਤਾ ਹੋਇਆ ਹੈ ਕਿ ਅਸੀਂ ਸਾਨੂੰ ਮੁਸਲਮਾਨ ਕਰ ਲਓ, ਹਿੰਦੂ ਆਪੇ ਹੋ ਜਾਣਗੇ, ਤਾਂ ਸਤਿਗੁਰਾਂ ਨੂੰ ਕਹਿਣ ਲੱਗੇ ਤੁਸੀਂ ਹੁਣ ਮੁਸਲਮਾਨ ਬਣੋ, ਜਾਂ ਜੇ ਨਹੀਂ ਬਣਨਾ ਤਾਂ ਤੁਹਾਨੂੰ ਫਿਰ ਸ਼ਹੀਦ ਕੀਤਾ ਜਾਵੇਗਾ। ਸਤਿਗੁਰੂ ਕਹਿਣ ਲੱਗੇ ਤੁਸੀਂ ਕਿਉਂ ਇੰਨਾ ਧੱਕਾ ਕਰ ਲਏ ਹਿੰਦੂਆਂ ਤੇ? ਕਹਿੰਦੇ ਜੀ ਇਹ ਸਾਰੇ ਦੋਜ਼ਖ ਨੂੰ ਜਾਣਗੇ, ਨਰਕਾਂ ਨੂੰ ਜਾਣਗੇ, ਪੱਥਰਾਂ ਦੀ ਪੂਜਾ ਕਰਦੇ ਆ, ਪਖੰਡ ਕਰਦੇ ਆ, ਮੈਂ ਇਹਨੂੰ ਮੁਹੰਮਦ ਨਾਲ ਜਿਹੜਾ ਸੱਚਾ ਰਾਹ ਉਸ ਤੇ ਲੈ ਕੇ ਆਉਣੇ ਆ। ਸਤਿਗੁਰੂ ਕਹਿਣ ਲੱਗੇ ਤੇਰੇ ਹੱਥ ਕੀ ਲੇਖਾ ਪੱਤਾ ਫੜਿਆ ਹੋਇਆ ਕਿਸੇ ਦਾ, ਤੂੰ ਕਿਹੜਾ ਧਰਮ ਰਾਹ, ਤੈਨੂੰ ਆਪਣਾ ਨਹੀਂ ਪਤਾ ਕਿੱਧਰ ਜਾਣਾ ਹੈ, ਤੂੰ ਕਿਵੇਂ ਇਹਨਾਂ ਨੂੰ ਬਹਿਸ਼ਤ ਪਹੁੰਚਾ ਸਕਦਾ ਹੈ? ਇਸ ਤਰ੍ਹਾਂ ਸਵਾਲ ਜਵਾਬ ਹੁੰਦੇ ਆ ਨੌਵੇਂ ਪਾਤਸ਼ਾਹ ਦੇ ਅਤੇ ਔਰੰਗਜ਼ੇਬ ਦੇ। ਬਾਬਾ ਜੀ ਦੇ ਕਵੀ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਕਵਿਤਾ ਨੂੰ ਔਰੰਗਜ਼ੇਬ ਦੇ ਤੇ ਸਤਿਗੁਰਾਂ ਦੇ ਸਵਾਲ ਜਵਾਬ ਇਸ ਤਰ੍ਹਾਂ ਸਰਵਣ ਕਰੋ। ਨੌਵੇਂ ਜੋ ਪਾਤਸ਼ਾਹ ਤਾਈਂ ਔਰੰਗਾ ਬੁਲਾਏ ਜੀ, ਬੰਦੀ ਜੋ ਖਾਨਿਓ ਗੁਰੂ ਜੀ ਕਚਹਿਰੀ ਵਿੱਚ ਆਏ ਜੀ, ਚੰਦਨ ਦੀ ਚੌਂਕੀ ਉੱਪਰ ਸਤਿਗੁਰੂ ਬਿਠਾਏ ਜੀ, ਬੋਲ ਕੇ ਕਹੇ ਔਰੰਗਾ ਰੌਲੇ ਮੁਕਾਉਣੇ ਐ, ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ, ਆਜੋ ਤੁਸੀਂ ਵਿੱਚ ਸ਼ਰਾ ਦੇ।
ਬੋਲੇ ਗੁਰੂ ਤੇਗ ਬਹਾਦਰ ਰੂਪ ਹਰ ਹਰ ਦਾ ਹੈ, ਸੋਈ ਮਨਜੂਰ ਅਸਾਨੂੰ ਮਾਲਕ ਜੋ ਕਰਦਾ ਹੈ, ਤੇਰਾ ਤੇ ਸਾਡਾ ਕੋਈ ਕੰਮ ਨਾ ਇਹ ਕਰਦਾ ਹੈ, ਸੋਹਣੀ ਜੋ ਸ੍ਰਿਸ਼ਟੀ ਇਹ ਮਾਲਕ ਸਵਾਰੀ ਹੈ, ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਹੈ, ਕਰਨਾ ਤੂੰ ਧੱਕਾ ਬਾਦਸ਼ਾਹ।
ਦੱਸਦਾ ਮਤ ਇਹੀ ਸਾਡਾ ਕੋਈ ਨਾ ਧੱਕਾ ਹੈ, ਛੱਡ ਕੇ ਤੇ ਕੰਮ ਕੱਚੇ ਸਭ ਕਰੀਏ ਕੰਮ ਪੱਕਾ ਹੈ, ਦਰਜਾ ਹੈ ਮਿਲੇ ਬਹਿਸ਼ਤੀ ਪੂਜ ਕੇ ਮੱਕਾ ਹੈ, ਐਵੇਂ ਕਿਉਂ ਗੰਗਾ ਦੇ ਵਿੱਚ ਹੱਡੀਆਂ ਰੜਾਉਣੇ ਐ, ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ, ਆਜੋ ਤੁਸੀਂ ਵਿੱਚ ਸ਼ਰਾ ਦੇ।
ਬੋਲੇ ਗੁਰ ਤੇਗ ਬਹਾਦਰ ਤੈਨੂੰ ਭੁਲੇਖਾ ਹੈ, ਦੋਜ਼ਖ ਬਹਿਸ਼ਤ ਦੇ ਤਾਈਂ ਤੈਂ ਵੀ ਨਾ ਦੇਖਾ ਹੈ। ਤੇਰੇ ਹੱਥ ਕੋਈ ਕਿਸੇ ਦਾ ਫੜਿਆ ਨਾ ਲੇਖਾ ਹੈ, ਕੋਈ ਗੱਲ ਨੀਤੀ ਵਾਲੀ ਤੈਂ ਨਾ ਵਿਚਾਰੀ ਐ। ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਐ, ਕਰਨਾ ਤੂੰ ਧੱਕਾ ਬਾਦਸ਼ਾਹ।
ਬੁੱਤਾਂ ਦੀ ਕਰਦੇ ਪੂਜਾ ਟੱਲੀਆਂ ਵਜਾਉਂਦੇ ਐ, ਪੱਥਰਾਂ ਨੂੰ ਮੂਹਰੇ ਰੱਖ ਕੇ ਭੋਗ ਲਵਾਉਂਦੇ ਐ। ਕੱਚੇ ਜਿਹੇ ਕੰਮ ਇਹਨਾਂ ਦੇ ਮੈਨੂੰ ਨਾ ਭਾਉਂਦੇ ਐ, ਇਹ ਹੈ ਪਏ ਕੁਰਸਤੇ ਰਸਤੇ ਮੈਂ ਪਾਉਣੇ ਐ। ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ, ਆਜੋ ਤੁਸੀਂ ਵਿੱਚ ਸ਼ਰਾ ਦੇ।
ਵਸਦਾ ਵਿੱਚ ਪੱਤੇ ਪੱਤੇ ਦੇ ਰੂਪ ਨਿਰੰਕਾਰ ਦਾ, ਉੱਥੇ ਹੀ ਪ੍ਰਗਟ ਹੋਵੇ ਜਿੱਥੇ ਕੁਝ ਤਾਰਦਾ। ਰੀਝੇ ਨਾ ਜਾਤ ਪਾਤ ਤੇ ਭੁੱਖਾ ਉਹ ਪਿਆਰ ਦਾ, ਲੈਂਦੇ ਹੈ ਭਾਲ ਰੱਬ ਨੂੰ ਰੱਬ ਦੇ ਵਪਾਰੀ ਐ। ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਐ, ਕਰਨਾ ਤੂੰ ਧੱਕਾ ਬਾਦਸ਼ਾਹ।
ਕਰਦੇ ਇਹ ਬਹੁਤ ਜ਼ਿਆਦੇ ਲੋਕ ਦੇਖਾਲਾ ਜੀ, ਮੱਥੇ ਤੇ ਲਾ ਕੇ ਟਿੱਕਾ ਫੜਦੇ ਹੱਥ ਮਾਲਾ ਜੀ। ਲੱਭਿਆ ਰਾਹ ਖੀਰ ਖਾਣ ਦਾ ਬਹੁਤ ਸੁਖਾਲਾ ਜੀ, ਖੀਰਾਂ ਤੇ ਮਾਲ ਪੂੜੇ ਹੁਣ ਨਾ ਥੇ ਆਉਣੇ ਐ। ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ, ਆਜੋ ਤੁਸੀਂ ਵਿੱਚ ਸ਼ਰਾ ਦੇ।
ਜੈਸਾ ਕੋਈ ਬੀਜ ਬੀਜਦਾ ਓਸਾ ਹੀ ਖਾਵੇ ਜੀ, ਕੀਤੀ ਕਮਾਈ ਕਿਸੇ ਦੀ ਬਿਰਥੀ ਨਾ ਜਾਵੇ ਜੀ। ਨਾਮ ਦੇ ਜਪਣ ਵਾਲਿਆਂ ਘਾਟਾ ਨਾ ਆਵੇ ਜੀ। ਦੂਈ ਦਵੈਤ ਈਰਖਾ ਵੱਡੀ ਬਿਮਾਰੀ ਐ, ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਐ, ਕਰਨਾ ਤੂੰ ਧੱਕਾ ਬਾਦਸ਼ਾਹ।
ਬੋਲ ਕੇ ਕਹੇ ਔਰੰਗਾ ਗੁੱਸੇ ਨੂੰ ਖਾ ਜੀਐ, ਇਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਨਾ ਹੁਣ ਰਾਜੀ ਐ। ਸਾਡੇ ਮੁਹੰਮਦ ਵਾਲਾ ਸੌਖਾ ਜੋ ਰਾਜੀ ਐ, ਉਸੇ ਹੀ ਰਸਤੇ ਉੱਤੇ ਸਾਰੇ ਲੈ ਆਉਣੇ ਐ। ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ, ਆਜੋ ਤੁਸੀਂ ਵਿੱਚ ਸ਼ਰਾ ਦੇ।
ਜਦੋਂ ਸਰੀਰ ਛੱਡ ਕੇ ਹੋਵੇ ਕੋਈ ਮੁਰਦਾ ਜੀ, ਉਦੋਂ ਤੋਂ ਨਾਲ ਕਿਸੇ ਦੇ ਕੋਈ ਨਾ ਤੁਰਦਾ ਜੀ। ਦੇਵੇਂਗਾ ਪਾਸ ਬਣਾ ਕੇ ਕਿਸ ਨੂੰ ਤੂੰ ਧੁਰਦਾ ਜੀ। ਤੁਹਾਡੀਆਂ ਇਹ ਮਨ ਦੀਆਂ ਮੱਤਾਂ ਝੂਠੀ ਗੱਲ ਸਾਰੀ ਐ, ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਹੈ, ਕਰਨਾ ਤੂੰ ਧੱਕਾ ਬਾਦਸ਼ਾਹ।
ਮੇਰੇ ਜੋ ਕੋਲ ਪੱਤਰਕਾ ਥੋਡੀ ਇਹ ਆਈ ਐ, ਪੰਡਤਾਂ ਨੂੰ ਤੁਸੀਂ ਆਖ ਕੇ ਇਹ ਲਿਖਵਾਈ ਐ। ਦੇਖ ਲਓ ਬੇਸ਼ੱਕ ਪੜ੍ਹ ਕੇ ਮੂਹਰੇ ਟਿਕਾਈ ਐ। ਆਜੋ ਹੁਣ ਵਿੱਚ ਸ਼ਰ੍ਹਾ ਦੇ ਚਿੱਠੀਆਂ ਲਿਖਵਾਉਣੇ ਐ। ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ। ਆਜੋ ਤੁਸੀਂ ਵਿੱਚ ਸ਼ਰ੍ਹਾ ਦੇ।
ਤੁਹਾਡੇ ਜੋ ਕੋਲ ਲਿਖੀ ਵੀ ਚਿੱਠੀ ਏ ਆਈ ਹੈ, ਇਸ ਦੇ ਵਿੱਚ ਫਰਕ ਨਾ ਅਸੀਂ ਲਿਖਵਾਈ ਹੈ। ਹਿੰਦੂਆਂ ਨੇ ਓਟ ਆਣ ਕੇ ਸਾਡੀ ਤਕਾਈ ਹੈ, ਝੱਲਦੇ ਨਾ ਦੁੱਖ ਕਿਸੇ ਦਾ ਪਰ ਉਪਕਾਰੀ ਹੈ। ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਹੈ, ਕਰਨਾ ਤੂੰ ਧੱਕਾ ਬਾਦਸ਼ਾਹ।
ਚਿੱਠੀ ਇਹ ਸਹੀ ਤੁਹਾਡੀ ਤੁਸੀਂ ਲਿਖਵਾਈ ਐ, ਆਜੋ ਫਿਰ ਵਿੱਚ ਸ਼ਰ੍ਹਾ ਦੇ ਦੇਰੀ ਕਿਉਂ ਲਾਈ ਐ। ਤੁਹਾਡੇ ਹੀ ਪਿੱਛੇ ਆਜੂ ਸਾਰੀ ਲੋਕਾਈ ਐ। ਛੇਤੀ ਹੁਣ ਭਰੋ ਹੰਗਾਰਾ ਦੇਰੀ ਕਿਉਂ ਲਾਉਣੇ ਐ। ਦੋਜ਼ਖ ਨੂੰ ਜਾਂਦੇ ਹਿੰਦੂ ਬਹਿਸ਼ਤ ਪਹੁੰਚਾਉਣੇ ਐ। ਆਜੋ ਤੁਸੀਂ ਵਿੱਚ ਸ਼ਰ੍ਹਾ ਦੇ।
ਸਿਦਕ ਤੇ ਸੱਚ ਧਰਮ ਨੂੰ ਪੱਲੇ ਅਸੀਂ ਬੰਨਣਾ ਹੈ, ਤੇਰੀ ਜੋ ਸ਼ਰ੍ਹਾ ਦੇ ਤਾਈਂ ਅਸੀਂ ਨਾ ਮੰਨਣਾ ਹੈ। ਇਸ ਜੋ ਭਾਂਡੇ ਤਾਈਂ ਤੇਰੇ ਸਿਰ ਭੰਨਣਾ ਹੈ, ਮਨ ਦੇ ਵਿੱਚ ਪੱਕੀ ਧਾਰਨਾ ਅਸੀਂ ਇਹ ਧਾਰੀ ਐ। ਕਿਸੇ ਦਾ ਧਰਮ ਤੋੜਨਾ ਜੁਲਮ ਇਹ ਭਾਰੀ ਐ, ਕਰਨਾ ਤੂੰ ਧੱਕਾ ਬਾਦਸ਼ਾਹ।
ਸੋ ਇਸ ਤਰ੍ਹਾਂ ਸਵਾਲ ਜਵਾਬ ਹੁੰਦੇ ਐ। ਜਦੋਂ ਔਰੰਗਜ਼ੇਬ ਨਾ ਹੀ ਮੰਨਿਆ ਤਾਂ ਸਤਿਗੁਰਾਂ ਨੂੰ ਅੱਜ ਦੇ ਦਿਨ ਮੱਘਰ ਸੁਦੀ ਪੰਜਵੀਂ ਨੂੰ ਸੰਨ 1675 ਦੇ ਵਿੱਚ ਚਾਂਦਨੀ ਚੌਕ ਵਿਖੇ ਸ਼ਹੀਦ ਕੀਤਾ ਗਿਆ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿੰਦੇ ਨੇ, ਤੁਹਾਡਾ ਨਾਂ ਤੇਗ ਬਹਾਦਰ ਕਿਉਂ ਹੈ? ਕਹਿਣ ਲੱਗੇ, ਸਾਡੇ ਤੇ ਕੋਈ ਵੀ ਤੇਗ ਵਾਰ ਨਹੀਂ ਕਰ ਸਕਦੀ, ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦੀ। ਕਹਿਣ ਲੱਗੇ, ਤੁਸੀਂ ਸ਼ਹੀਦ ਕਰਨਾ ਹੈ, ਆਪਣੀ ਤੇਗ ਦੇ ਉੱਤੇ ਕਾਗਜ਼ ਲਪੇਟ ਲਓ, ਉੱਤੇ ਧਾਗਾ ਲਪੇਟ ਲਓ, ਸਾਡਾ ਸੀਸ ਤੁਹਾਡੀ ਤੇਗ ਨਹੀਂ ਕੱਟ ਸਕਦੀ। ਇਸੇ ਤਰ੍ਹਾਂ ਹੀ ਹੋਇਆ। ਜਦੋਂ ਜਲਾਦ ਨੇ ਤੇਗ ਨੂੰ ਚਲਾਇਆ, ਉਸ ਤੋਂ ਪਹਿਲਾਂ ਸਤਿਗੁਰਾਂ ਨੇ ਆਪਣਾ ਭਾਣਾ ਆਪ ਹੀ ਵਰਤਾ ਕੇ ਐਸੇ ਉਸ ਭਾਣਾ ਵਰਤਿਆ, ਐਸਾ ਤੂਫਾਨ ਚੱਲਿਆ, ਹਨੇਰੀ ਚੱਲੀ, ਕਿਸੇ ਨੂੰ ਕੋਈ ਹੱਥ ਮਾਰਿਆ ਨਹੀਂ ਦਿਖਦਾ। ਜਿਹੜਾ ਸੀਸ ਸੀ ਸਤਿਗੁਰਾਂ ਦਾ ਉਹ ਭਾਈ ਜਾਤੇ ਦੇ ਝੋਲੀ ਵਿੱਚ ਪੈ ਗਿਆ, ਜਿਹੜਾ ਧੜ ਸੀ ਉਹ ਲੱਖੀ ਵਣਜਾਰਾ ਚੱਕ ਕੇ ਆਪਣੇ ਘਰੇ ਲੈ ਗਿਆ।
ਘਰ ਦੇ ਵਿੱਚ ਹੀ ਉਹਨਾਂ ਨੇ ਚਿਖਾ ਚਿਣ ਕੇ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ ਅਤੇ ਭਾਈ ਜੈਤਾ 6 ਦਿਨਾਂ ਬਾਅਦ ਫਿਰ ਅਨੰਦਪੁਰ ਸਾਹਿਬ ਸੀਸ ਲੈ ਕੇ ਪਹੁੰਚਿਆ। ਉੱਥੇ ਫਿਰ ਸਤਿਗੁਰਾਂ ਨੇ ਸੀਸ ਦਾ ਸੰਸਕਾਰ ਕੀਤਾ, ਨਾਲੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤਿਲਕ ਰਾਜ ਗੱਦੀ ਦਾ ਦਿੱਤਾ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਅੱਜ ਬਾਣੀ ਵਿੱਚ ਸਤਿਗੁਰੂ ਦੱਸਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਰੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕੇਰੀ, ਸੀਸ ਦੀਆ ਪਰ ਸੀਸ ਨਾ ਉਚਰੀ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸਿਦਕ ਨਹੀਂ ਦਿੱਤਾ। ਸਤਿਗੁਰੂ ਬਾਹੇ ਜਿਨ੍ਹਾਂ ਦੀ ਪਕੜੀਏ, ਬਾਹੇ ਸਿਰ ਦੀਜੇ, ਬਾਹੇ ਨਾ ਛੋਡੀਏ, ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋਡੀਏ। ਸਤਿਗੁਰਾਂ ਨੇ ਅੱਜ ਇਹ ਸੰਸਾਰ ਦੀ ਸਾਰੇ ਦੀ ਰੱਖਿਆ ਕੀਤੀ ਹੈ, ਧਰਮ ਦੀ ਰੱਖਿਆ ਕੀਤੀ ਹੈ। ਸੋ ਕੋਟਾਨ ਕੋਟ ਨਮਸਕਾਰ ਹੈ ਸਤਿਗੁਰਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ।